ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਵੀਡੀਓ ਉਬਲੇ ਆਲੂਆਂ ਦੀ ਸਬਜ਼ੀ ਬਣਾਉਣ ਦੀ। ਤੇ ਜਿਵੇਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਭੰਡਾਰੇ 'ਚ ਆਪਾਂ ਮਿਲਦੀ ਆਪਾਂ ਨੂੰ ਸਬਜ਼ੀ ਤੇ ਉਬਲੇ ਆਲੂਆਂ ਦੀ, ਤੇ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈਗੀ। ਤੇ ਉਸ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਉਬਲੇ ਆਲੂਆਂ ਦੀ ਸਬਜ਼ੀ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ।
3 ਮਹੀਨੇ ਹੋ ਗਏ।
ਇੱਥੇ ਜੀ ਆਪਣੀ ਫਰਾਈ ਗਰਮ ਹੋ ਗਈ ਤੇ ਇਹ 'ਚ ਆਪਾਂ ਪਾ ਲਾਂਗੇ ਸਰੋਂ ਦਾ ਤੇਲ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀਰਾ। ਤੇ ਇਹ ਆਪਾਂ ਲੈਤੇ ਸੀਗੇ ਤਿੰਨ ਵੱਡੇ ਸਾਈਜ਼ ਦੇ ਟਮਾਟਰ, ਤੇ ਇਹ ਪਾ ਦਾਂਗੇ ਆਪਾਂ। ਟਮਾਟਰਾਂ ਨੂੰ ਆਪਾਂ ਥੋੜਾ ਜਿਹਾ ਹਿਲਾ ਕੇ ਤੇ ਭੁੰਨ ਲਾਂਗੇ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ। ਇੱਕ ਚਮਚ ਆਪਾਂ ਹਲਦੀ ਦਾ ਪਾਇਆ। ਤੇ ਨਮਕ ਮਿਰਚ ਵੈਸੇ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਆ। ਤੇ ਆਪਾਂ ਪਾ ਲਿਆ ਇੱਕ ਚਮਚ ਲਾਲ ਮਿਰਚ ਪਾਊਡਰ ਦਾ। ਤੇ ਇੱਕ ਚਮਚੇ 'ਚ ਆਪਾਂ ਪਾਵਾਂਗੇ ਗਰਮ ਮਸਾਲਾ ਤੇ ਨਮਕ। ਇੱਕ ਚਮਚ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ। ਧਨੀਆ ਪਾਊਡਰ ਨਾਲ ਬਹੁਤ ਜ਼ਿਆਦਾ ਟੇਸਟ ਇਹਦਾ ਵੱਧ ਜਾਂਦਾ ਗਾ ਸਬਜ਼ੀ ਦਾ। ਤੇ ਥੋੜੀ ਜਿਹੀ ਆਪਾਂ ਹੁਣ ਲਈ ਇੱਥੇ ਕਸਤੂਰੀ ਮੇਥੀ, ਇਹ ਪਾ ਦਾਂਗੇ। ਤੇ ਹੁਣ ਆਪਾਂ ਸਾਰੇ ਮਸਾਲੇ ਪਾ ਚੁੱਕੇ ਹਾਂ ਜੀ। ਤੇ ਇੱਥੇ ਆਪਾਂ ਪਾ ਦਾਂਗੇ ਪਾਣੀ ਮਸਾਲੇ ਪਕਾਉਣ ਲਈ। ਤੇ ਇਸ ਤਰੀਕੇ ਨਾਲ ਆਪਾਂ ਹੁਣ ਸਾਰੇ ਮਸਾਲੇ, ਟਮਾਟਰ ਵਗੈਰਾ ਮਿਕਸ ਕਰ ਲਾਂਗੇ ਤੇ ਪਾਣੀ ਨੂੰ ਆਪਾਂ ਉਬਾਲਾ ਆਉਣ ਦੇਵਾਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਾਟ ਮਸਾਲਾ ਇਹ। ਤੇ ਜੇਕਰ ਤੁਸੀਂ ਇਹ ਭੰਡਾਰੇ ਵਾਲੀ ਸਬਜ਼ੀ ਜਾਂ ਵਿਆਹ ਸ਼ਾਦੀਆਂ 'ਚ ਮਿਲਣ ਵਾਲੀ ਇਹ ਸਬਜ਼ੀ ਆਲੂਆਂ ਦੀ ਤੇ ਇਹਦਾ ਟੇਸਟ ਲੈਣਾ ਚਾਹੁੰਦੇ ਆ, ਤਾਂ ਇਹ ਚੀਜ਼ਾਂ ਪਾਉਣੀਆਂ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਸਾਰੇ ਮਸਾਲੇ ਵਗੈਰਾ ਜੋ ਵੀ ਆਪਾਂ ਨੇ ਪਾਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਰੀਆਂ ਮਿਰਚਾਂ। ਇਹ ਆਪਾਂ ਨੇ 4 ਹਰੀਆਂ ਮਿਰਚਾਂ ਲਈਆਂ ਸਾਬਤੀਆਂ, ਇਹ ਆਪਾਂ ਨੇ ਪਾ ਦੇਣੀ ਹੈ ਇਹਦੇ ਵਿੱਚ। ਇਧਰ ਆਪਣੇ ਮਸਾਲੇ ਪੱਕ ਕੇ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਗਏ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ ਹੋਰ। ਵਿੱਚ ਆਪਾਂ ਜੀ 2 ਤੋਂ 3 ਗਲਾਸ ਪਾਣੀ ਦੇ ਪਾ ਦਾਂਗੇ, ਕਿਉਂਕਿ ਆਪਾਂ ਨੇ ਤਰੀ ਵਾਲੀ ਸਬਜ਼ੀ ਬਣਾਉਣੀ ਹੈਗੀ ਉਬਲੇ ਆਲੂਆਂ ਦੀ। ਤੇ ਪਾਣੀ ਨੂੰ ਹੁਣ ਆਪਾਂ ਉਬਾਲ ਆਉਣ ਦੇਵਾਂਗੇ ਜੀ। ਤੇ ਆਪਾਂ ਨੇ ਆਲੂ ਮੈਸ਼ ਕਰ ਲਏ ਜੀ। ਤੇ ਆਲੂ ਆਪਾਂ ਮੈਸ਼ਰ ਨਾਲ ਮੈਸ਼ ਨਹੀਂ ਕਰਨੇ ਹੈਗੇ, ਆਪਾਂ ਹੱਥ ਨਾਲ ਹੀ ਮੈਸ਼ ਕਰਨੇ ਆ ਇਹ ਆਲੂ। ਤੇ ਇਸ ਤਰ੍ਹਾਂ ਪਾਣੀ ਨੂੰ ਉਬਾਲ ਆ ਗਿਆ ਜੀ ਹੁਣ ਇੱਥੇ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਾਂਗੇ। ਸਾਰੇ ਆਲੂ ਆਪਾਂ ਨੇ ਐਡ ਕਰਤੇ ਜੀ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਸਬਜ਼ੀ ਨੂੰ ਇਸੇ ਤਰ੍ਹਾਂ ਹੀ, ਤੇ ਵਿੱਚ ਵਿੱਚ ਦੀ ਕੜਛੀ ਨਾਲ ਹਿਲਾਉਂਦੇ ਰਵਾਂਗੇ ਆਪਾਂ ਸਬਜ਼ੀ ਨੂੰ ਥੋੜਾ ਥੋੜਾ। ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੀ। ਦੇਖੋ ਕਿੰਨੀ ਜ਼ਿਆਦਾ ਵਧੀਆ ਬਣੀ ਹੈ ਤੇ ਇੱਕਦਮ ਗਾੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆਲੂਆਂ ਦੀ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ, ਕੱਟਿਆ ਹੋਇਆ ਧਨੀਆ ਪਾ ਦੇਣਾ ਹੁਣ ਇਹਦੇ ਵਿੱਚ ਆਪਾਂ ਨੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਲੱਗਦੀ ਹੈ, ਚਾਹੇ ਤੁਸੀਂ ਪੂਰੀਆਂ ਨਾਲ ਖਾਓ, ਰੋਟੀ ਨਾਲ ਖਾਓ, ਚਾਵਲ ਨਾਲ ਖਾਓ, ਬਹੁਤ ਜ਼ਿਆਦਾ ਵਧੀਆ ਇਹ ਸਬਜ਼ੀ ਬਣ ਕੇ ਆਪਣੀ ਹੁਣ ਤਿਆਰ ਹੈ ਜੀ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਮੇਰੀ ਵਧੀਆ ਲੱਗੀ ਤਾਂ ਜੀ ਸਬਜ਼ੀ ਬਣਾਉਣ ਦੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਪਣੀ ਸਬਜ਼ੀ ਬਣ ਗਈ ਜੀ ਹੁਣ, ਤੇ ਆਪਾਂ ਨੇ ਬਰਤਨ ਦੇ ਵਿੱਚ ਕੱਢ ਲਈ ਕੌਲੀ ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਧੰਨਵਾਦ ਜੀ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।